ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ। ਅੱਜ ਲਹਿਰਾ ਮੁਹੱਬਤ ਬਾਈ ਟਰੈਕਟਰ ਲਿਆ ਕੇ ਵੇਚਦਾ ਬਾਹਰਲੇ ਨੰਬਰ ਵਾਲੇ। ਵੱਧ ਜਾਣਕਾਰੀ ਬਾਈ ਤੋਂ ਲਵਾਂਗੇ। ਬਾਈ ਕੋਲ 5 ਟਰੈਕਟਰ ਆ। ਬਾਕੀ ਬਾਈ ਸੁਰਖੀ ਪਾਊਡਰ ਨਹੀਂ ਲਾਉਂਦਾ, ਠੀਕ ਹੈ ਨਾ। ਬਾਈ ਦਾ ਰੇਟ ਵੀ ਬਿਲਕੁਲ ਜਾਇਜ਼ ਲੱਗਿਆ ਮੈਨੂੰ, ਠੀਕ ਹੈ ਜੀ। ਬਾਕੀ ਤੁਸੀਂ ਵੀ ਤਸੱਲੀ ਕਰ ਲੈਣੀ ਆ, ਠੀਕ ਹੈ ਜੀ। ਤੇ ਨੰਬਰ ਦਾ ਬਾਈ ਨੂੰ ਪਤਾ ਵੀ ਕਿਹੜੇ ਕਿਹੜੇ ਕਿੱਥੋਂ ਦਾ ਨੰਬਰ ਆ। ਮੈਨੂੰ ਬਾਈ ਦਾ ਰੇਟ ਬਿਲਕੁਲ ਜਾਇਜ਼ ਲੱਗੇ, ਸਹੀ ਲੱਗੇ। ਬਾਈ ਤੋਂ ਪਹਿਲਾਂ ਪੁੱਛਿਆ ਆਪਾਂ, ਗੱਲਬਾਤ ਕੀਤੀ ਆ, ਠੀਕ ਹੈ ਨਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਕੀ ਪੰਜਾਬ ਨੰਬਰ ਵੀ ਆ ਦੋ ਟਰੈਕਟਰ, ਠੀਕ ਹੈ ਜੀ। ਵੱਧ ਜਾਣਕਾਰੀ ਲੈਂਦੇ ਹਾਂ ਬਾਈ ਤੋਂ, ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਹਰਪ੍ਰੀਤ ਸਿੰਘ ਬਾਈ।
ਪਿੰਡ?
ਲਹਿਰਾ ਮੁਹੱਬਤ ਬਾਈ।
ਜ਼ਿਲ੍ਹਾ ਬਾਈ?
ਜ਼ਿਲ੍ਹਾ ਬਠਿੰਡਾ ਬਾਈ ਆਪਣਾ।
ਠੀਕ ਹੈ ਜੀ। ਹਾਂਜੀ ਬਾਈ, ਆਪਾਂ ਟਰੈਕਟਰ ਕਿਹੜੇ ਕਿਹੜੇ ਨੰਬਰਾਂ ਦੇ ਆਪਣੇ ਕੋਲ ਹੁੰਦੇ ਆ?
ਬਾਈ ਜ਼ਿਆਦਾਤਰ ਤਾਂ ਵੈਸਟ ਬੰਗਾਲੀ ਲਿਆਉਣੇ ਆਪਾਂ।
ਠੀਕ ਹੈ ਜੀ।
ਸਿੱਧੇ ਬੰਗਾਲ ਚੋਂ ਸਟਾਕ ਚੱਕਦੇ ਆਪਾਂ।
ਠੀਕ ਹੈ ਜੀ।
ਹਾਂ, ਜਿਵੇਂ ਹੁਣ ਇਹ ਟਰੈਕਟਰ ਵੈਸਟ ਬੰਗਾਲ ਨੰਬਰ ਆ ਜੀ।
ਹਾਂਜੀ। ਹਾਂਜੀ।
2014 ਮਾਡਲ ਆ, 13 ਦੇ ਮਾਰਕ ਆ ਬਾਈ ਇਹਦੇ।
ਠੀਕ ਹੈ ਜੀ।
3 ਸਪੀਡ ਆ।
ਹਾਂਜੀ।
ਡਬਲ ਕਲੱਚ, ਤੇਲ ਬ੍ਰੇਕ, ਪਾਵਰ ਸਟੀਅਰਿੰਗ।
ਠੀਕ ਹੈ ਜੀ।
ਤੇ ਨਾਲ ਦੇ ਟਾਇਰ ਆ ਬਾਈ ਮੂਹਰਲੇ 80%, ਮਗਰਲੇ 70% ਕਹਿੰਦੇ ਆ, ਜ਼ਿਆਦੇ ਆ।
ਹਾਂਜੀ। ਠੀਕ ਹੈ ਜੀ।
ਰੰਗ ਪੇਂਟ ਸਾਰਾ ਓਰੀਜਨਲ ਆ ਵੀਰੇ, ਆਪਾਂ ਡੱਕਾ ਵੀ ਰੰਗ ਨਹੀਂ ਕਰਦੇ।
ਠੀਕ ਹੈ ਜੀ।
ਅਗਲੇ ਨੇ ਕਰਵਾਉਣਾ ਜਿਵੇਂ ਮਰਜ਼ੀ, ਭਾਵੇਂ ਸਾਰਾ ਰੰਗ ਕਰਾ ਲੇ ਸਾਡੇ ਕੰਨੋਂ ਜਾ ਕੇ, ਪਰ ਆਪਾਂ ਨਹੀਂ ਰੰਗ ਕਰਦੇ, ਆਪਾਂ ਓਰੀਜਨਲ ਚੀਜ਼ ਹੀ ਦੇਣੀ ਆ ਅਗਲੇ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਭਾਵੇਂ ਗਲਿਆ ਚਾਹੇ ਸੜਿਆ ਚਾਹੇ ਸੋਹਣਾ, ਜਿਵੇਂ ਮਰਜ਼ੀ ਆ।
ਠੀਕ ਹੈ ਜੀ।
ਇੰਜਨ ਗੇਅਰ ਓਕੇ ਮਿਲੂ, ਲਿਫਟ ਬਿਲਕੁਲ ਓਕੇ ਮਿਲੂ, ਸੈਲਫ ਸਟਾਰਟ ਦੇਵਾਂਗੇ।
ਠੀਕ ਹੈ ਜੀ।
ਅਗਲਾ ਉਹਦਾ ਗਾਰੰਟੀ ਨਾਲ ਚੈੱਕ ਕਰਕੇ ਟਰੈਕਟਰ ਖਰੀਦ ਸਕਦਾ।
ਹਾਂਜੀ।
ਆਪਣੇ ਕੋਲ ਨਾਮ ਇਹ ਹੋਣਾ ਨਹੀਂ ਬਾਈ, ਪਹਿਲਾਂ ਦੱਸ ਦਿੰਨੇ ਆ।
ਹਾਂਜੀ।
ਸਾਡਾ ਐਫਡੀਡੇਟ ਮਿਲ ਜੂ, ਜ਼ਿੰਮੇਵਾਰੀ ਸਾਡੀ ਆ ਫੁੱਲ ਜਮਾ।
ਠੀਕ ਹੈ। ਠੀਕ ਹੈ, ਕਾਗਜ਼ ਪੱਤਰਾਂ ਦੀ?
ਹਾਂ, ਕਾਗਜ਼ ਪੱਤਰ ਸਾਡੀ ਜ਼ਿੰਮੇਵਾਰੀ, ਟਰੈਕਟਰ ਵੀ ਚਲਾ ਕੇ ਇੰਜਨ ਦੀ ਵੀ ਗਾਰੰਟੀ ਆ ਸਾਡੀ।
ਹਾਂਜੀ। ਠੀਕ ਹੈ ਜੀ।
ਮਿਸਤਰੀ ਤੋਂ ਚੈੱਕ ਕਰਾ ਲੇ ਬੰਦਾ ਆ ਕੇ।
ਹਾਂਜੀ।
ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਅੱਛਾ।
ਫੇਰ ਟਰੈਕਟਰ ਲੈ ਲਈ।
ਠੀਕ ਹੈ ਜੀ।
ਤਸੱਲੀ ਕਰਕੇ।
ਤੇ ਰੇਟ ਭਰਾ ਬਿਲਕੁਲ ਖਿੱਚ ਕੇ ਦੱਸ ਦੇ, ਜਿਹੜਾ ਬੰਦਾ ਕਹੇ ਵੀ ਹਾਂ ਠੀਕ ਆ ਬਸ।
ਰੇਟ ਬਾਈ
ਹਾਂਜੀ।
2080, 280 ਮੰਗਦੇ ਆ ਬਾਈ ਆਪਾਂ, 2,80,000 ਮੰਗਦੇ ਆ ਆਪਾਂ ਇਹਦਾ।
ਹਾਂਜੀ।
ਚੱਲ ਤੁਸੀਂ ਖਿੱਚ ਕੇ ਕਹਿੰਦੇ ਹੋ ਤੇ 2,65,000 ਟਰੈਕਟਰ ਛੱਡ ਦਿਆਂਗੇ ਆਪਾਂ।
ਹਾਂਜੀ। 2,65,000। ਲੋ ਭਰਾ, ਹੁਣ ਤੁਹਾਨੂੰ ਦਿਖਾਉਣੇ ਆ, ਪਹਿਲਾਂ ਬਾਈ ਤੋਂ ਆਪਾਂ ਰੇਟ ਪੁੱਛ ਲਿਆ। ਟਾਇਰ ਦੇਖ ਸਕਦੇ ਹੋ ਪਹਿਲਾਂ ਮੂਹਰਲੇ ਫਰੰਟ, ਠੀਕ ਹੈ ਜੀ। ਹਾਲੈਂਡ ਟਰੈਕਟਰ ਆ 5500 ਤੇ ਪਾਵਰ ਸਟੀਅਰਿੰਗ ਹੈ ਨਾ ਬਾਈ?
ਹਾਂ ਹਾਂ ਬਾਈ, ਸੁਪਰ ਟਰਬੋ 3 ਸਪੀਡ।
ਠੀਕ ਆ, 3 ਸਪੀਡ। ਤੇ ਆਹ ਚੈੱਕ ਕਰ ਸਕਦੇ ਹੋ ਭਰਾ ਟਾਇਰ ਮਗਰਲੇ ਦੇ, ਪਹਿਲਾਂ ਟਾਇਰਾਂ ਨੂੰ ਝਾਤੀ ਮਾਰੋ ਕਿਸਾਨ ਵੀਰੋ, ਠੀਕ ਹੈ ਜੀ। ਤੇ ਰੇਟ ਬਾਈ ਨੇ ਬਿਲਕੁਲ ਜਮਾ ਜਾਇਜ਼ ਹੀ ਦੱਸਤਾ, ਆਪਣੇ ਤਾਂ ਮਹਿੰਦਰ ਹੀ ਆਉਂਦਾ, ਠੀਕ ਹੈ ਜੀ। ਜੇ ਕਿਸੇ ਨੇ ਚਲਾਉਣਾ, ਖੇਤੀ ਕਰਨੀ ਤਾਂ ਕੋਈ ਮਾੜਾ ਨਹੀਂ, ਚਾਹੇ ਰੂਟਾਵੇਟਰ ਪਾਓ, ਸੁਪਰ ਸੀਡਰ ਪਾਓ, ਕੁਛ ਮਰਜ਼ੀ ਚਲਾਓ। ਬਾਈ ਕਹਿੰਦਾ ਤੂੜੀ ਵਾਲੀ ਚਲਾਓ ਜਾਂ ਕੋਈ ਮਰਜ਼ੀ ਲਾਓ, ਠੀਕ ਹੈ ਨਾ। ਬਾਕੀ ਹਾਲਤ ਤੁਸੀਂ ਦੇਖ ਸਕਦੇ ਹੋ। ਸੁਰਖੀ ਪਾਊਡਰ ਬਾਈ ਦੇ ਲਾਇਆ ਨਹੀਂ, ਤਾਂ ਕਰਕੇ ਰੇਟ ਬਾਈ ਦਾ ਖਿੱਚਵੇਂ ਆ। ਬਾਈ ਨੂੰ ਪਹਿਲਾਂ ਹੀ ਕਹਿਤਾ ਮੈਂ ਕਿਹਾ ਬਾਈ ਰੇਟ ਜਮਾ ਖਿੱਚਵੀਂ ਦੱਸੀ ਤਾਂ ਕਿ ਅਗਲੇ ਦੇ ਫਿੱਟ ਆ ਜਾਣ ਰੇਟ ਚੋਂ, ਠੀਕ ਹੈ ਨਾ। ਸੁਰਖੀ ਪਾਊਡਰ ਤੁਸੀਂ ਆਪ ਦਾ ਆਪ ਲਾਉਣਾ, ਠੀਕ ਹੈ ਜੀ। ਬਾਈ ਦਾ ਇਹ ਕੰਮ ਕਹਿੰਦਾ ਬਾਈ ਕਹਿੰਦਾ ਨਾ ਹੀ ਕਰਾਉਣੇ ਆਪਾਂ ਤਾਂ, ਕਹਿੰਦਾ ਐਂ ਲਿਆ ਲਿਆ ਕੇ ਵੇਚਦਾ। ਬਾਈ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਕੰਮ ਕਰਦੇ ਨੂੰ?
ਕੰਮ ਵੀਰੇ ਮੈਂ 2018 ਦਾ ਕੰਮ ਕਰਦਾਗਾ।
2018 ਦਾ।
ਹਾਂ, ਪਹਿਲਾਂ ਆਪਾਂ ਜੰਮੂ ਚੋਂ ਲਿਆਉਂਦੇ ਹੁੰਦੇ ਸੀ।
ਠੀਕ ਹੈ ਜੀ।
ਜੰਮੂ ਵਾਲਾ ਸਿੰਗਲ ਕਲੱਚ ਟਰੈਕਟਰ ਆਉਂਦਾ ਸੀ, ਤਾਂ ਕਰਕੇ ਆਪਾਂ ਛੱਡ ਤੇ ਲਿਆਉਣੇ ਉਹ।
ਠੀਕ ਹੈ। ਇਹ ਸਾਈਡ ਗੇਅਰ ਆ ਵੀਰੇ?
ਹਾਂ, ਸਾਈਡ ਗੇਅਰ ਵੀਰੇ, ਜੀਜੀ ਗੇਅਰ ਆ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਲੈਫਟ ਲੂਫਟ ਸਾਰਾ ਕੁਝ ਓਕੇ ਬਾਈ?
ਵੀਰੇ, ਬਿਲਕੁਲ ਓਕੇ ਦੇਵਾਂਗੇ।
ਠੀਕ ਹੈ, ਸੈਲਫ ਸਟਾਰਟ।
ਹਾਂ, ਸੈਲਫ ਸਟਾਰਟ। ਹਜੇ ਤਾਂ ਇਹਨੂੰ ਆਏ ਨੂੰ ਥੋੜੇ ਦਿਨ ਹੀ ਹੋਏ ਆ।
ਠੀਕ, ਅੱਛਾ ਜੀ,
ਬਾਕੀ ਲਿਫਟ ਦਾ ਤੇਲ ਤੂਲ ਮੈਂ ਕਹਿੰਦਾ ਘੱਟ ਪੂਰਾ ਕਰਕੇ ਅਗਲੇ ਨੂੰ ਜਮਾਂ ਤਸੱਲੀ ਕਰਕੇ ਟਰੈਕਟਰ ਅਗਲਾ ਆਪਣੇ ਘਰੋਂ ਲੈ ਜੇ।
ਠੀਕ ਹੈ ਜੀ।
ਹਾਂ
ਲਓ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਬਾਈ ਜੀ ਮਾੜਾ ਸਟਾਰਟ ਕਰਕੇ ਦਿਖਾ ਦਿਓ ਕਰਾਂ, ਕਿਉਂਕਿ ਸਟਾਰਟ ਜ਼ਰੂਰੀ ਆ।
ਹਾਂ, ਦਿਖਾ ਦਿੰਦਾ
ਤੇ ਠੀਕ ਹੈ ਜੀ, ਰੇਟ ਬਿਲਕੁਲ ਸਹੀ ਕੀਤਾ ਬਾਈ ਨੇ। ਟਾਇਰ ਟੂਰ ਤੁਹਾਡੇ ਸਾਹਮਣੇ ਆ, ਓਰੀਜਨਲ ਵਾਲਾ ਵੀ ਟਾਇਰ ਨਾਲ ਦੀ।
ਸਾਰਾ ਵੀਰੇ 13 ਦੇ ਮਾਰਕ ਆ ਬਾਈ ਸਾਰੇ ਟਰੈਕਟਰ ਦੇ ਸਾਰੇ ਟਾਇਰਾਂ ਤੇ।
ਠੀਕ ਹੈ ਜੀ, ਠੀਕ ਹੈ, ਕਰ ਦਿਓ ਸਟਾਰਟ ਭਰਾ। ਲਓ ਜੀ, ਠੀਕ, ਕਰ ਦਿਓ ਬੰਦ। ਲੋ ਭਰਾ, ਸਟਾਰਟ ਕਰਤਾ, ਬਾਕੀ ਟਰਾਈ ਤੁਸੀਂ ਲੈਣੀ ਆ ਕੇ ਚਲਾਉਣਾ ਤੁਸੀਂ ਆ। ਰੇਟ ਨੇ ਬਾਈ ਨੇ ਜਮੀ ਫਿਕਸ ਕਰਤੇ। ਬਾਈ ਕਹਿੰਦਾ ਬਸ ਗਾਹਕ ਹੀ ਜੋੜਨੇ। ਮੈਂ ਬਾਈ ਨੂੰ ਪਹਿਲਾਂ ਹੀ ਕਹਿਤਾ, ਮੈਂ ਬਾਈ ਖੁਸ਼ੀ ਵਾਲੇ ਪੈਸੇ ਮੰਗ, 1000 1500 ਦੀ ਉਹਲਾ ਰੱਖ ਜੇ ਰੱਖਣਾ ਹਨਾ। ਤੇ ਬਾਈ ਨੇ ਦੱਸਤਾ, ਪਰ ਪਿੰਡ ਬਾਈ ਦਾ ਪਿੰਡ ਜੇ ਬਾਹਲਾ ਜਾ ਕੇ ਆ, ਬਾਈ ਲੋਕੇਸ਼ਨ ਭੇਜ ਦੇਊਗਾ ਤੁਹਾਨੂੰ ਹਨਾ, ਤੇ ਲੋਕੇਸ਼ਨ ਤੇ ਤੁਸੀਂ ਆ ਸਕਦੇ ਘਰ ਬਾਈ ਕੋਲ। ਠੀਕ ਹੈ ਜੀ। ਹਾਂਜੀ ਬਾਈ, ਜੌਨ ਡੀਅਰ ਦੱਸੋ ਜੀ ਕਿਹੜਾ? 52 52 4।
ਇਹ ਹੈਗਾ 52 4 ਬਾਈ, ਡਬਲ ਕਲੱਚ ਆ, ਡਬਲ PTO ਆ।
ਹਾਂਜੀ ਹਾਂਜੀ,
ਇਹਦੀ ਡਿਮਾਂਡ ਬਹੁਤ ਜ਼ਿਆਦਾ, ਕਾਲੇ ਢਿੱਡ ਵਾਲਾ ਵੱਜਦਾ ਇਹ।
ਕਾਲੇ ਢਿੱਡ ਵਾਲਾ।
ਹਾਂ, 10 ਦੇ ਮਾਰਕ ਆ ਬਾਈ, 11 ਦੀ ਕਾਪੀ ਆ, ਨੰਬਰ ਉਹੀ ਵੈਸਟ ਬੰਗਾਲ, ਰੰਗ ਰੀਜਨਲ ਸਾਰਾ, ਰਿੰਬਾਂ ਤੋਂ ਲਾ ਜਿੰਨਾ ਰੰਗ ਹੈਗਾ ਸਾਰਾ ਰੀਜਨਲ ਆ ਵੀਰੇ।
ਠੀਕ ਹੈ ਜੀ, ਵੈਸਟ ਬੰਗਾਲ। ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ।
ਸ਼ੋਅ ਦਾ ਰੰਗ ਦੇਖ ਲਓ ਤੁਸੀਂ, ਪਿਆਗਾ 70-80% ਜਮਾ।
ਤੇ ਮਗਰਿਆੜ ਜ਼ਰੂਰ, ਉਹ ਮਗਰਿਆੜ ਪੈਣਾ।
ਮਗਰਾੜ ਵੀਰੇ ਪੈਣ ਵਾਲੇ ਇਹਦੇ, ਮਗਰਾੜ ਵੀ ਤੇ ਟਾਇਰ ਵੀ।
ਠੀਕ ਹੈ ਜੀ,
ਹਾਂ, ਬਾਕੀ ਟਾਇਰ ਦੀ ਸ਼ੋਅ ਆਪਾਂ ਚੱਕ ਕੇ ਦਿਖਾ ਦਿੰਨੇ ਆ।
ਹਾਂਜੀ,
ਬਹੁਤ ਸਾਫ ਸੁਥਰਾ ਮੰਨ ਕੇ ਬਹੁਤ ਸੋਹਣਾ ਟਰੈਕਟਰ ਪਿਆ ਵਿੱਚੋਂ, ਬਿਲਕੁਲ ਨਵੇਂ ਵਰਗਾ ਬਾਈ, ਜਿਹੜਾ ਕੁਛ ਮਰਜ਼ੀ ਤੂੜੀ ਵਾਲੀ ਪਾ ਲਓ ਚਾਹੇ।
ਠੀਕ ਹੈ। ਰੂਟਰ ਵੀ ਦੇਖਦਾ ਤੇ ਇਹਦੀ ਐਵਰੇਜ ਵੀ ਮੈਂ ਸੁਣਿਆ ਵਾਧਾ ਜੀ।
ਬਾਲੀ ਬਾਈ ਮਾਰਕੀਟ ਬਹੁਤ ਜ਼ਿਆਦਾ। ਪੰਜਾਬ ਨੰਬਰ ਵੀਰੇ 4 ਲੱਖ, 4.5 ਲੱਖ, 4.25 ਲੱਖ।
ਤੇ ਆਪਾਂ ਕਿੰਨਾ ਦੇਣਾ ਬਾਈ ਇਹ?
ਆਪਾਂ ਵੀਰੇ ਮੰਗਦੇ 2,20,000 ਰੁਪਈਆ, 2 ਲੱਖ ਰੁਪਈਆ ਜੈਸ ਨੋ ਜਿਵੇਂ ਖੜਾ, ਆਹੀ ਕੁਛ ਸਮਾਨ ਕੁਛ ਨਹੀਂ ਨਾਲ, ਜਿਵੇਂ ਖੜਾ ਇਹੀ ਕੁਛ ਮਿਲੂਗਾ।
ਹਾਂ ਹਾਂ, ਜਾਨਾ ਜਿਵੇਂ ਖੜਾ। ਠੀਕ ਹੈ, ਤੇ ਸਟਾਰਟ ਓਕੇ।
ਸੈਲਫ ਸਟਾਰਟ ਬਾਈ ਕਰਕੇ ਦੇਵਾਂਗੇ, ਹੁਣ ਬੈਟਰੀ ਲਾਹੀ ਪਈ ਆ, ਸੈਲਫ ਸਟਾਰਟ ਕਰਕੇ ਦੇਵਾਂਗੇ ਆਪਾਂ।
ਹਾਂਜੀ, ਠੀਕ ਆ,
ਇੰਜਨ ਗੇਅਰ ਕਲੱਚ ਬਿਲਕੁਲ ਓਕੇ ਆ, ਕੱਲੇ ਮਗਰਾੜ ਤੇ ਟਾਇਰਾਂ ਦੀ ਦਿੱਕਤ ਆ ਬਸ, ਜਿਹੜੇ ਤੁਹਾਡੇ ਸਾਹਮਣੇ ਆ ਅੱਜ ਦੀ ਕੰਡੀਸ਼ਨ।
ਹਾਂਜੀ, ਠੀਕ। ਉਹ ਆਪਾਂ ਜਿਹੋ ਜਿਹਾ ਆਪਾਂ ਦੱਸਿਆ ਉਹੋ ਜੀ ਅੱਜ ਦੀ ਕੰਡੀਸ਼ਨ।
ਜੇ ਬਾਈ ਪਰਸੋਂ ਨੂੰ ਮਗਰਾੜ ਚੇਂਜ ਹੋ ਗਏ ਜਾਂ ਟਾਇਰ ਚੰਗੇ ਪਾਤੇ, ਉਹ ਜਿਹਾ ਰੇਟ ਵੱਧ ਜਾਊਗਾ ਮੌਕੇ ਤੇ।
ਹਾਂਜੀ, ਠੀਕ ਹੈ ਜੀ,
ਹਾਂ, ਕਿਉਂਕਿ ਮਗਰਾੜ ਦੇ ਲਾਉਣ ਦੀ ਸੋਚ ਰਹੇ ਆ ਨਵੇਂ ਲਿਆ ਕੇ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਵੈਸੇ ਗਲੇ ਵੇ ਆ, ਆਪਾਂ ਨਵੇਂ ਲਾ ਦਿਆਂਗੇ ਪਰ ਲਿਆ ਕੇ ਜਲਦੀ ਹੀ, ਜੇ ਨਾ ਵਿਕਿਆ ਆਪਣਾ 2-4 ਦਿਨਾਂ ਚ।
ਠੀਕ ਹੈ ਜੀ। ਲੋ ਭਰਾ, ਪਾਵਰ ਸਟੀਅਰਿੰਗ ਹੈ ਨਾ, ਡਬਲ ਕਲਚ।
ਪਾਵਰ ਸਟੀਅਰਿੰਗ, ਡਬਲ ਕਲੱਚ ਬਾਈ, ਰਿਵਰਸ PTO ਤੇ ਸਾਰੇ ਗੇਅਰਾਂ 'ਚ ਬੈਕ ਤਾਂ ਹੁੰਦਾ ਹੀ ਹੈ ਜੌਂਡੀਅਰ।
ਠੀਕ ਹੈ ਜੀ, ਸਹੀ ਗੱਲ ਹੈ, ਸਹੀ ਗੱਲ। ਲੋ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਸੋਹਣਾ ਟਰੈਕਟਰ ਓਰੀਜਨਲ ਆ, ਸੋ ਸੋ ਵੀ ਓਰੀਜਨਲ ਆ ਬਾਈ।
ਰੰਗ ਪੇਂਟ ਰੀਜਨਲ ਵਾਲਾ ਜਿੰਨਾ ਹੈਗਾ ਬਾਈ ਸਾਰਾ ਵੀਰੇ, ਸ਼ੋਅ ਦਾ ਤਾਂ ਸੀਸੇ ਵਰਗਾ ਪਿਆ ਬਾਈ।
ਠੀਕ ਹੈ ਜੀ। ਲੋ ਭਰਾ, 2 ਲੱਖ ਦਾ। ਠੀਕ ਹੈ ਜੀ, ਮੇਰੇ ਹਿਸਾਬ ਨਾਲ ਤਾਂ ਕੋਈ ਮਾੜਾ ਨਹੀਂ। ਬਾਕੀ ਬਾਈ ਇਹ ਵਿਕ ਵੀ ਜਾਂਦੇ ਜੇ ਗਾਂ ਸੇਲ ਕਰਨੇ ਫਿਰ?
ਬਾਈ ਜੇ ਕਿਸੇ ਦਾ ਨਾਂ ਵਿਕੇ ਸਾਡੇ ਘਰੇ ਲਾ ਜਾਓ ਯਾਰ, ਜਿੰਨੇ ਦਾ ਲੈ ਕੇ ਜਿੰਨਾ ਚਲਾਓਗੇ ਉਹੋ ਜਿਹਾ ਖਰਚਾ ਘੱਟ ਕਰਕੇ ਸਾਡੇ ਘਰੇ ਲਾ ਜਾਓ, ਕੋਈ ਟੈਨਸ਼ਨ ਨਹੀਂ।
ਓਕੇ, ਹਾਂਜੀ, ਠੀਕ ਹੈ ਜੀ, ਠੀਕ।
ਜਿਹੋ ਜਿਹੀ ਕਸਾਈ ਕਰੂ ਬੰਦਾ ਬਾਈ, ਕਿਹੜਾ ਦਿੰਦਾ ਯਾਰ 52 4 ਜੌਂਡੀਅਰ ਆ, ਆਪਣੇ 735 ਮਿਲਦਾ ਬਾਈ, ਸਿੰਗਲ ਕਲੱਚ 2 ਲੱਖ ਦਾ 2001 2 ਮਾਡਲ।
ਬਾਕੀ ਇੰਨੇ ਰੇਟ 'ਚ ਬਈ ਮਿਲਦਾ ਹੀ ਨਹੀਂ ਹਨਾ। ਹਾਂ, ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ। ਜਿਵੇਂ ਹੁਣ ਮੇਰੇ ਕੋਲ ਇੰਟਰ ਰੱਖਿਆ ਹੋਇਆ 1,20,000 ਰੁਪਏ ਲਾਇਆ ਬਈ ਉਹਦੇ ਤੇ ਮੈਂ, ਜੇ ਇਹੋ ਜਿਹਾ ਲਾਇਆ ਹੁੰਦਾ ਫਿਰ ਕੀ ਕਿਆ ਬਾਤ ਸੀ ਹਨਾ, ਨਾਲੇ ਸੰਦ ਸਾਰੇ ਖਿੱਚ ਲੈਂਦਾ ਹਨਾ।
ਹਾਂ ਹਾਂ, ਸਾਰੇ A to Z ਸੰਦ ਬਾਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਬਾਈ, ਤੀਜੇ ਟਰੈਕਟਰ ਬਾਰੇ ਦੱਸੋ ਜੀ ਜਾਣਕਾਰੀ।
ਇਹ ਵੀਰੇ, ਇਹ ਵੀ ਹਾਲੈਂਡ 5500 ਹੀ ਆ ਗਿਆ।
ਹਾਂਜੀ।
ਇਹ 2 ਸਪੀਡ ਆ।
ਇਹ 2 ਸਪੀਡ।
ਇਹ ਹਾਈ ਲੋ ਮੀਡੀਅਮ ਆ, ਇਹ ਹਾਈ ਲੋ ਹੀ ਆ ਬਸ, ਮੀਡੀਅਮ ਹੈ ਨਹੀਂ, ਉਹ ਮੀਡੀਅਮ ਸੀ।
ਹਾਂਜੀ।
ਇਹ ਹੈਗਾ ਜੀ 2005 ਮਾਡਲ।
2005।
ਇਹ ਹੈਗਾ ਨੰਬਰ ਇਹ ਵੀ ਬਾਹਰ ਦਾ ਜੀ।
ਹਾਂਜੀ, ਕਿੱਥੋਂ ਦਾ ਜੀ?
ਇਹ ਯੂਪੀ ਨੰਬਰ ਆ ਜੀ।
ਇਹ ਯੂਪੀ ਨੰਬਰ ਆ।
ਹਾਂ।
ਤੇ ਇੰਜਨ ਗੇਅਰ?
ਇੰਜਨ ਦੀ ਫੁੱਲ ਗਾਰੰਟੀ ਆ ਬਾਈ।
ਠੀਕ ਹੈ ਜੀ।
ਗੇਅਰਾਂ ਦੀ ਵੀ ਫੁੱਲ ਗਾਰੰਟੀ ਆ।
ਹਾਂਜੀ।
ਤੇ ਲਿਫਟ ਵੀ ਜਮਾ ਸਿਰਾ, ਸੈਲਫ ਸਟਾਰਟ ਆ।
ਹਾਂਜੀ।
ਚਾਰੇ ਟਾਇਰ ਤੁਹਾਡੇ ਸਾਹਮਣੇ ਬਾਈ ਡਾਊਨ ਆ।
ਠੀਕ ਹੈ।
ਰੰਗ ਦਾ ਇਹ ਵੀ ਓਰੀਜਨਲ ਆ।
ਤੁਸੀਂ ਬੁਰਸ਼ ਵੀ ਨਹੀਂ ਲਵਾਉਂਦੇ?
ਕੁਛ ਵੀ ਨਹੀਂ ਕਰਿਆ ਬਾਈ, ਜਿਵੇਂ ਇਹਦਾ ਖੜੇ ਆ ਬਸ, ਕੁਛ ਵੀ ਨਹੀਂ, ਧੋਣੇ ਆ ਗੱਲਾਂ ਅਸੀਂ।
ਬਸ।
ਹੋਰ ਕੁਛ ਨਹੀਂ ਕਰਦੇ ਅਸੀਂ।
ਠੀਕ ਹੈ ਜੀ।
ਜੇ ਕੋਈ ਸਮਾਨ ਜਿਵੇਂ ਸੈਲਫ ਨਹੀਂ ਚੱਕਦਾ, ਇਹੋ ਜਿਹਾ ਕੰਮ ਕਰਵਾ ਦਿੰਨੇ ਆ।
ਹਾਂਜੀ।
ਉੱਤੋਂ ਰੰਗ ਨਹੀਂ ਕਰਵਾਉਂਦੇ ਪਰ ਅਸੀਂ।
ਠੀਕ ਹੈ ਜੀ।
ਹਾਂ, ਜੇ ਕਰਾਂਗੇ ਤਾਂ ਅਸੀਂ ਦੱਸ ਕੇ ਕਰਾਂਗੇ ਅਗਲੇ ਨੂੰ ਕਿ ਬਾਈ ਆਹ ਚੀਜ਼ ਰੰਗ ਹੋਈ ਵੀ ਆ।
ਤੇ ਦਿਖਾਉਣ ਤੋਂ ਪਹਿਲਾਂ ਹੀ ਰੇਟ ਦੱਸ ਦਿਓ ਜੀ, ਜਮਾ ਜਾਇਜ਼ ਖਿੱਚ ਕੇ ਇੱਕ ਰੇਟ ਹੀ ਬਸ ਬਾਈ, ਜਸ ਜ਼ੋਨ ਵਾਲੀ ਕਹੋ।
170 ਦਾ ਦੇ ਦਿਆਂਗੇ ਬਾਈ ਯਾਰ।
1,70,000।
ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ।
ਲਓ ਭਰਾ, ਹਾਲੈਂਡ 1,70,000 ਦਾ, ਠੀਕ ਹੈ ਜੀ। ਨੰਬਰ ਬਾਈ ਇਹਦਾ ਦੱਸਿਆ ਸੀ ਕਿੰਨਾ ਦਾ?
ਨੰਬਰ ਬਾਹਰ ਦਾ, ਯੂਪੀ ਦਾ ਬਾਈ।
ਯੂਪੀ ਦਾ ਨੰਬਰ ਆ। ਸਾਈਡ ਗੇਅਰ, 1,70,000 ਕੀਮਤ ਆ, ਬਾਈ ਨੇ ਬਿਲਕੁਲ ਜਾਇਜ਼ ਦੱਸਿਆ। ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਭਰਾ। ਲਓ ਜੀ।
ਬਸ ਜਿਵੇਂ ਖੜਾ ਆਈਂ ਮਿਲੂਗਾ ਬਾਈ।
ਜਿਵੇਂ ਖੜਾ ਉਵੇਂ ਮਿਲੂ। ਸਟਾਰਟ ਕਰਕੇ ਦਿਖਾ ਦੇ ਬਾਈ ਕਿਹੜਾ ਇੱਕ ਵਾਰ। ਠੀਕ ਹੈ ਜੀ। ਲਓ ਜੀ, ਟਾਇਰ ਟੂਰ ਤੁਹਾਡੇ ਸਾਹਮਣੇ ਭਰਾ। ਵੱਧ ਜਾਣਕਾਰੀ ਬਾਈ ਕੋਲ ਆ ਕੇ ਵੀ ਲੈ ਸਕਦੇ ਹੋ, ਬਾਈ ਤੋਂ ਵੀਡੀਓ ਮੰਗਵਾ ਸਕਦੇ ਆ। ਬਾਈ ਨਾਲ ਗੱਲਬਾਤ ਕਰਕੇ ਕਈ ਵਾਰ ਸੇਲ ਹੋ ਗਏ, ਪੁੱਛ ਕੇ ਭਰਾ ਕਰੋ, ਦੂਰੋਂ ਆਓਗੇ ਮੁੜ ਕੇ। ਠੀਕ ਹੈ ਜੀ, ਬਾਈ ਨਾਲ ਕੰਟੈਕਟ ਕਰਕੇ ਦੂਰੋਂ ਗੱਲਬਾਤ ਕਰਕੇ ਫਿਰ ਤੁਰੋ ਭਰਾ, ਠੀਕ ਹੈ ਨਾ। ਮੁੜ ਕੇ ਕਈ ਵਾਰ ਸੇਲ ਹੋਇਆ ਤਾਂ ਤੁਹਾਡਾ ਗੇੜਾ ਐਵੇਂ ਜਾਵੇ। ਗੱਲਬਾਤ ਜ਼ਰੂਰ ਕਰਕੇ ਬਾਈ ਨਾਲ ਤੁਰੋ, ਠੀਕ ਹੈ ਨਾ। ਬਾਕੀ ਕੰਡੀਸ਼ਨ ਤੁਹਾਨੂੰ ਬਾਈ ਨੇ ਦੱਸ ਦਿੱਤੀ, ਸਟਾਰਟ ਸਟੂਟ, ਇੰਜਨ ਗੇਅਰ ਸਾਰਾ ਕੁਝ ਓਕੇ ਹੈ ਜੀ। ਲਓ ਜੀ, ਜਿਸ ਕਿਸੇ ਨੇ ਘਰੇ ਕੰਮ ਲੈਣਾ ਤਾਂ ਮੇਰੇ ਹਿਸਾਬ ਨਾਲ ਕੋਈ ਮਾੜਾ ਨਹੀਂ। ਬਾਕੀ ਟਾਇਰ ਤੁਹਾਡੇ ਸਾਹਮਣੇ ਆ, ਠੀਕ ਹੈ ਨਾ। ਜੋ ਕੁਛ ਵੀ ਆ ਬਾਈ ਕਹਿੰਦਾ ਅਸੀਂ ਸੁਰਖੀ ਪਾਊਡਰ ਬਾਈ ਲਾਉਂਦੇ ਨਹੀਂ, ਬਸ ਗੱਲ ਖਤਮ। ਸਿੱਧੀ ਪੰਜਾਬੀ 'ਚ ਦੱਸਤਾ ਭਰਾ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਹਾਂਜੀ ਬਾਈ ਜੀ, 855 ਦੀ ਦਿਓ ਜੀ ਜਾਣਕਾਰੀ ਡਿਟੇਲ।
ਇਹ ਵੀਰੇ 1996 ਮਾਡਲ ਆ।
ਹਾਂਜੀ।
ਪੰਜਾਬ ਨੰਬਰ ਆ।
ਹਾਂਜੀ।
ਡਬਲ ਕਲੱਚ, 6 ਝਰੀ।
ਠੀਕ ਹੈ ਜੀ।
ਇੰਜਨ, ਗੇਅਰ, ਲਿਫਟ ਜਮਾ ਫੁੱਲ ਓਕੇ।
ਹਾਂਜੀ। ਠੀਕ ਹੈ ਜੀ।
ਕਿਸੇ ਪਾਸੇ ਕੋਈ ਦਿੱਕਤ ਨਹੀਂ, ਬੰਦਾ ਚਲਾ ਕੇ ਚੈੱਕ ਕਰਕੇ ਖਰੀਦ ਸਕਦਾ।
ਠੀਕ ਹੈ ਜੀ।
ਤੇ ਆਹ ਸ਼ੋਅ ਵੀਰੇ ਆਪਾਂ ਲਾਹਾਂਗੇ ਇਹਦੀ, ਕਿਉਂ ਨਵੇਂ ਮਾਡਲ ਵਾਲੀ ਲੱਗੀ ਵੀ ਆਪਣੀ।
ਠੀਕ ਹੈ ਜੀ।
ਸ਼ੋਅ, ਟੈਂਕੀ ਤੇ ਬੈਂਪਰ, ਜਾਲੀ, ਡੈਕ ਜੂ।
ਹਾਂਜੀ। ਹਾਂ। ਹਾਂ।
ਉਹ ਲਾਹਾਂਗੇ ਆਪਾਂ ਸਿੰਪਲ ਕਰਕੇ, ਓਰੀਜਨਲ ਸ਼ੋਅ ਲਾ ਕੇ ਦੇਵਾਂਗੇ ਆਪਾਂ ਅਗਲੇ ਨੂੰ।
ਓਰੀਜਨਲ ਜਿਹੜੀ ਹੈਗੀ ਆ?
ਜਿਹੜੀ ਓਰੀਜਨਲ ਸ਼ੋਅ ਆਉਂਦੀ ਆ।
ਹੈਗੀ ਆਪਣੇ ਕੋਲ?
ਹਾਂ, ਹੈਗੀ ਆ ਵੀਰੇ।
ਹਾਂ ਹਾਂ।
ਸਾਰੀ ਕੰਪਲੀਟ ਸ਼ੋਅ, ਉਹ ਵੀ ਉਹੀ ਟੈਂਕੀ ਓਰੀਜਨਲ ਲਾ ਕੇ ਦੇਵਾਂਗੇ ਆਪਾਂ ਇਹ ਤੇ।
ਠੀਕ ਹੈ ਜੀ।
ਟਾਇਰ ਵੇਖ ਲਓ ਤੁਸੀਂ, 60% ਟਾਇਰ ਹੈਗੇ ਨੇ।
ਹਾਂਜੀ।
ਪੱਕੇ ਟਾਇਰ ਨੇ ਗੁੱਡੀਅਰ ਦੇ।
ਗੁੱਡੀਅਰ ਦੇ, ਠੀਕ ਹੈ।
ਪੱਕੇ।
ਲਓ ਭਰਾ।
ਮੂਹਰਲੇ ਵੀ ਆ ਮਗਰਾੜ ਆਪਾਂ ਹੀ ਦੇ ਦਿਆਂਗੇ ਅਗਲੇ ਨੂੰ।
ਮਗਰਾੜ ਆਪਾਂ।
ਬਾਕੀ ਲਈ ਆਪਾਂ ਸ਼ੋਅ ਲਾਉਣੀ ਹੈ ਇਹਦੀ, ਜਾਲੀ ਤੇ ਬੈਂਪਰ।
ਅੱਛਾ, ਬੈਂਪਰ ਵੀ ਲਾਉਣਾ।
ਬੈਂਪਰ ਆਪਾਂ 8 ਇੰਚੀ ਲਾ ਕੇ ਦੇਵਾਂਗੇ ਅਗਲੇ ਨੂੰ।
ਠੀਕ ਹੈ।
ਇਹ ਆਪਣਾ 10 ਇੰਚੀ ਕਰਾਇਆ ਪਿਆ।
ਠੀਕ ਹੈ ਜੀ।
ਇਹ ਲਾਹਾਂਗੇ ਆਪਾਂ।
ਲਓ ਟਾਇਰ ਦੇਖਦੇ ਭਰਾ। ਇੰਜਨ ਬਾਈ?
ਬਿਲਕੁਲ ਓਕੇ ਬਾਈ।
ਠੀਕ ਹੈ।
ਜਮਾ ਟਣਾ ਟਣ।
ਤੇ ਰੇਟ ਬਾਈ ਖਿੱਚ ਕੇ ਦੱਸ ਦਿਓ ਹੁਣ ਇਹਦਾ। ਆ ਸਪੀਕਰ ਜੇ ਲੱਗੇ ਰਹਿਣਗੇ ਕਿ ਬਣਾਉਣੇ ਜੀ?
ਸਪੀਕਰ ਬਾਈ ਯਾਰ ਜੇ ਅਲੱਗ ਲੈਣੇ ਹੋਏ ਅਗਲੇ ਨੂੰ ਦੇ ਦਿਆਂਗੇ ਆਪਾਂ, ਵਿੱਚ ਨਹੀਂ ਦੇਣੇ ਆਪਾਂ ਰੇਟ 'ਚ।
ਓਕੇ ਓਕੇ, ਰੇਟ 'ਚ ਨਹੀਂ ਦੇਣੇ।
ਰੇਟ 'ਚ ਨਹੀਂ ਦੇਣੇ।
ਹਾਂ, ਜਿਹੜੀ ਕੀ ਚੀਜ਼ ਹੈਗੀ ਹੈ ਬਾਈ ਉਹੀ ਦੱਸੀ ਵੀ ਆਪਾਂ ਇਹ ਚੀਜ਼
ਹਾਂ, ਕਿਉਂ ਅਗਲਾ ਮੈਥੋਂ ਮੁੜ ਕੇ ਮੰਗੇ, ਆਖੂ ਬਾਈ ਵੀਡੀਓ 'ਚ ਆਹ ਕੁਛ ਹੈਗਾ ਹਨਾ।
ਹਾਂਜੀ ਹਾਂਜੀ।
ਕੁਛ ਨਹੀਂ ਦੇਣਾ।
ਠੀਕ ਹੈ ਜੀ।
ਸੁੱਕਾ ਬਸ ਇਹ ਆਪਾਂ ਤੇਲ ਵਾਲਾ ਕਰਕੇ ਦੇਵਾਂਗੇ, ਮੰਨ ਕੇ ਚੱਲੋ ਇਹ ਲਾਹ ਕੇ ਹਨਾ।
ਹਾਂਜੀ।
ਇੱਥੇ ਆਪਾਂ ਤੇਲ ਵਾਲਾ ਆਹ ਚੀਜ਼ ਲਾ ਕੇ ਦੇਵਾਂਗੇ ਅਗਲੇ ਨੂੰ ਜਿਹੜੀ ਆਉਂਦੀ ਆ।
ਠੀਕ ਹੈ ਜੀ। ਤੇ ਰੇਟ ਬਾਈ ਖਿੱਚ ਕੇ ਜਮਾ।
ਪੰਜਾਬ ਨੰਬਰ ਬਾਈ, ਯੈਸ ਨੋ।
ਹਾਂਜੀ, ਇਸ ਜੱਸ ਨੂੰ ਹੀ ਦੱਸ ਬਸ।
1,70,000 ਦਾ।
1,70,000 ਦਾ ਭਰਾ।
ਇੱਕ ਖੂਬੀ ਹੋਰ ਵੀ ਆ ਬਾਈ ਇਹ ਚ, ਪੰਪ ਵੀ ਬਾਹਰ ਕਰਾਇਆ ਪਿਆ।
ਹਾਂਜੀ। ਅੱਛਾ ਅੱਛਾ, ਠੀਕ ਹੈ ਜੀ।
98 ਮਾਡਲ ਚ ਪੰਪ ਬਾਹਰ ਆਉਣ ਲੱਗਿਆ ਬਾਈ, ਪੰਪ ਬਾਹਰ ਹੋਇਆ ਵਾ ਜਮਾ ਓਰੀਜਨਲ।
ਓਕੇ ਜੀ। ਲਓ ਭਰਾ ਪੰਪ।
SKS ਵਾਲਿਆਂ ਤੋਂ, ਪਟਿਆਲੇ ਵਾਲਿਆਂ ਤੋਂ ਪੰਪ ਹੋਇਆ ਵਾ ਬਾਈ ਜਮਾ ਨਵਾਂ, ਡੀਜ਼ਲ ਪੰਪ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਇਹਦਾ ਵੀ ਬਿਲਕੁਲ ਜਾਇਜ਼ ਆ ਰੇਟ, ਜਮਾ ਸਹੀ, ਪੰਜਾਬ ਨੰਬਰ ਹੈ ਇਹ।
ਪੰਜਾਬ ਨੰਬਰ ਆ।
ਠੀਕ ਹੈ ਜੀ। ਇਹ ਸੋ ਦਿਖਾ ਦਿਓ ਜੀ ਪਹਿਲਾਂ, ਜਿਹੜੀ ਗੱਲ ਹੈਗੀ ਹੈ ਵਿੱਚ।
ਹਾਂ, ਆਪਾਂ ਸ਼ੋਅ ਦਿਖਾ।
ਹਾਂਜੀ ਬਈ, ਆਹ ਸੋ ਹੈ ਇਹਦੀ।
ਹਾਂ ਬਾਈ, ਸ਼ੋਅ ਆ, ਇਹ ਧੋਣ ਵਾਲੀ ਆ, ਪੂਰੀ ਸੋਹਣੀ ਸ਼ੋਅ ਆ, ਓਰੀਜਨਲ ਹੀ ਆ ਸਾਰੀ ਬਾਈ, ਰੰਗ ਪੇਂਟ।
ਠੀਕ, ਹਾਂਜੀ, ਠੀਕ ਹੈ,
ਉਹ ਟੈਂਕੀ ਵਾਲਾ ਵੀ ਨਾਲ ਦਾ ਹੀ ਆ ਆਪਣਾ।
ਠੀਕ ਹੈ ਜੀ, ਠੀਕ ਹੈ ਜੀ,
ਤੇ ਆ ਲਾਈਟਾਂ ਆ ਗਈਆਂ ਇਹਦੀਆਂ, ਆਹ ਸਾਈਡ ਵਾਲੇ ਪੱਲੇ ਆ ਗਏ ਬਾਈ।
ਠੀਕ ਹੈ ਜੀ। ਤੇ ਬੈਂਪਰ?
ਤੇ ਬੈਂਪਰ ਬਾਈ ਉਹ ਪਿਆ, 8 ਇੰਚੀ ਬੈਂਪਰ ਲਾ ਕੇ ਦੇਵਾਂਗੇ ਬਾਈ, ਪੂਰਾ ਵਧੀਆ ਬੈਂਪਰ ਆ, ਮੰਨ ਕੇ ਚਲੋ ਜਿਹੜਾ ਚੱਲਦਾਗਾ ਸਵਰਾਜ ਦੇ।
ਠੀਕ ਹੈ ਜੀ, ਆਹ ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਸਟਾਰਟ ਕਰਕੇ ਦਿਖਾਉਣੇ ਤੁਹਾਨੂੰ। ਦੇਖ ਸਕਦੇ ਹੋ, ਆਵਾਜ਼ ਬੰਦ ਕਰ ਦਿਓ ਭਰਾ, ਚੈੱਕ ਕਰ ਸਕਦੇ ਆ, ਗਾਣੇ ਨਹੀਂ ਗਾਣਦਾ ਬਾਈ, ਤੂੜੀ ਵਾਲੇ ਤੇ ਲਾ ਲੈ ਭਾਵੇਂ ਜਾ ਕੇ ਅਗਲਾ ਹੈ।
ਬਾਈ, ਕੁਛ ਨਹੀਂ ਕਰਾਉਣ ਦੀ ਲੋੜ, ਫੁੱਲ ਗਾਰੰਟੀ ਆ।
ਬਸ ਠੀਕ ਹੈ ਰੁਪਿਆ। ਠੀਕ ਹੈ ਜੀ, ਠੀਕ ਹੈ। ਹਾਂਜੀ ਵੀ 5 ਨੰਬਰ ਦੀ ਦੱਸੋ ਜੀ ਜਾਣਕਾਰੀ।
ਇਹ ਬਾਈ ਐਂਡੋ ਫਾਰਮ 3055, ਇਹ ਹੈਗਾ 4 ਸਿਲੰਡਰ, ਇਹ ਇੱਕ ਆਉਂਦਾਗਾ 3 ਸਿਲੰਡਰ, ਉਹਨੂੰ ਕਹਿੰਦੇ NB, ਉਹ ਆਉਂਦਾ 50 HP ਚ, ਇਹ ਹੈਗਾ 60 HP।
ਹਾਂਜੀ, ਠੀਕ ਹੈ, ਅੱਛਾ ਜੀ, ਠੀਕ ਹੈ ਜੀ,
ਇਹਦੇ 14 ਦੇ ਟਾਇਰ ਆਉਂਦੇ ਓਰੀਜਨਲ ਏਜੰਸੀ ਕੰਨੋਂ, ਮੂਹਰਲੇ 750 ਵਾਲਿਆ ਪਾਵਰ ਸਟੀਅਰਿੰਗ ਆ ਬਈ, ਓਰੀਜਨਲ ਏਜੰਸੀ ਵਾਲਾ।
ਹਾਂਜੀ। ਇਹ ਨੰਬਰ
ਨੰਬਰ ਇਹ ਹੈਗਾ ਪੰਜਾਬ।
ਪੰਜਾਬ ਨੰਬਰ, ਠੀਕ ਹੈ ਜੀ।
ਹਾਂ, ਤੇ ਰੰਗ ਪੇਂਟ ਦਾ ਸਾਰਾ ਓਰੀਜਨਲ ਆ ਬਾਈ।
ਤੇ ਰੇਟ ਪਹਿਲਾਂ ਹੀ ਦੱਸ ਦਿਓ ਜੀ, ਫਿਰ ਦਿਖਾਊਂਗਾ ਟਰੈਕਟਰ।
ਰੇਟ ਜਮਾ ਜੈਸ ਨੋ 2,10,000 ਰੁਪਇਆ।
ਹਾਂਜੀ, ਜਸ 2,10,000, double clutch.
Double clutch, reverse PTO, ਤੇਲ ਬ੍ਰੇਕ, ਰੰਗ ਪੇਂਟ ਸਾਰਾ ਓਰੀਜਨਲ ਆ ਜਿੰਨਾ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਟਾਇਰ ਦੇਖ ਸਕਦੇ ਹੋ।
ਚੱਲਿਆ ਬਹੁਤ ਘੱਟ ਆ ਬਾਈ ਟਰੈਕਟਰ, ਕੋਈ ਜਿਹੜੇ ਸਾਨੂੰ ਸਟਿੱਕਰ ਸਾਰੇ ਲੱਗੇ ਲਗਾਏ ਏਜੰਸੀ ਵਾਲੇ ਨਾਲ ਦੇ ਪਏ ਆ ਹਜੇ।
ਠੀਕ ਹੈ ਜੀ, ਪੰਜਾਬ ਨੰਬਰ।
Punjab number
ਲਓ ਭਰਾ, ਦੇਖ ਸਕਦੇ ਹੋ, ਸੈਲਫ ਵੀ ਨਵੇਂ ਮਾਡਲ ਦਾ ਲਾਇਆ ਭਰਾ, ਦੇਖ ਲਓ, ਇਹੀ ਹੁੰਦਾ।
ਆਉਂਦਾ ਹੀ ਬਾਈ ਨਵਾਂ, ਇਹੀ ਕੁਛ ਹੁੰਦਾ ਇਹਦੇ, ਸਾਰਾ ਇਹੀ ਆਉਂਦਾ ਇਹਦੇ।
ਠੀਕ ਹੈ ਜੀ, ਸਟੀਅਰਿੰਗ ਪਾਵਰ।
ਸਟੀਅਰਿੰਗ ਵੀ ਪਾਵਰ ਆ ਓਰੀਜਨਲ ਇਹ। ਆਹ ਸਟਿੱਕਰ ਦੇਖ ਲਓ, ਸਾਰੇ ਨਾਲ ਦੇ ਉਵੇਂ ਹੀ ਪਏ ਨੇ।
ਠੀਕ ਹੈ ਜੀ,
20 40 ਮੁਗਲਲ ਪੈਂਦਾ, ਉਹ ਸਟਿੱਕਰ ਲਾ ਲਓ, ਸਾਰਾ ਕੁਝ ਕੰਪਲੀਟ।
ਓਕੇ ਓਕੇ, ਠੀਕ ਹੈ ਜੀ,
ਮਗਰਾੜ ਨਹੀਂ ਜਮਾ ਵੀ ਤਿਉਂਕਾ ਵੀ ਗਲੇ ਕਿਸੇ ਪਾਸਿਓਂ, ਜਮਾ ਨਵੇਂ ਨਕੋਰ ਮਗਰਾੜ।
ਠੀਕ ਹੈ ਜੀ, ਠੀਕ ਹੈ। ਟਾਇਰ ਤੁਹਾਡੇ ਸਾਹਮਣੇ ਹੀ।
ਟਾਇਰ ਤੁਹਾਡੇ ਸਾਹਮਣੇ ਆ, ਮੂਹਰਲੇ 60 ਪੈਸੇ, ਮਗਰਲੇ 35 ਪੈਸੇ।
ਠੀਕ ਹੈ ਜੀ। ਲਓ ਭਰਾ, ਰੇਟ ਬਾਈ ਨੇ ਇਹਦਾ ਵੀ ਬਿਲਕੁਲ ਜਾਇਜ਼ ਹੀ ਦੱਸਿਆ, ਦੇਖ ਸਕਦਾ ਜਿਸ ਨੇ ਯੂਜ਼ ਕਰਨਾ ਪੰਜਾਬ ਨੰਬਰ ਤੇ।
ਬਾਕੀ ਪਾਵਰ ਬਹੁਤ ਬਈ, 60 ਪਾਵਰ ਦਾਗਾ, ਛਤਰੀ ਉੱਤੇ ਲੱਗੀ ਵੀ ਆ।
ਸਹੀ ਗੱਲ ਹੈ, ਸਹੀ ਗੱਲ ਹੈ। ਠੀਕ ਹੈ ਜੀ,
ਬਸ ਮਿਲਣਗੀਆਂ ਫੱਟੀਆਂ ਬਾਈ ਸਾਰਿਆਂ ਨਾਲ, ਡੰਡੇ ਨਹੀਂ ਮਿਲਣੇ ਕੋ, ਡੰਡੇ ਆਪਣੇ ਕੋਲੇ ਅਗਲਾ ਦਿੰਦਾ ਹੀ ਨਹੀਂ ਕੋਈ ਵੀ, ਪਿੱਛੇ ਤੋਂ ਆਉਂਦੇ ਨਹੀਂ।
ਠੀਕ ਹੈ ਜੀ, ਠੀਕ ਹੈ, ਓਕੇ ਓਕੇ, ਠੀਕ ਹੈ ਜੀ। ਹਾਂਜੀ ਬਾਈ, ਆਪਣਾ ਚੈਨਲ ਦਾ ਨਾਮ ਦੱਸ ਦਿਓ ਜੀ ਨਾਲੇ ਪਹਿਲਾਂ।
ਚੈਨਲ ਬਾਈ ਆਪਣਾ ਆਪਦਾ ਹੈਗਾ ਗਿੱਲ ਟਰੈਕਟਰਸ 8168, ਬਾਹਰ ਦੇ ਨੰਬਰ ਪਾਉਣੇ ਆਪਾਂ ਆਪਦੇ ਚੈਨਲ ਤੇ, ਬਾਕੀ ਆਪਾਂ ਫੋਟੋ ਦਿਖਾ ਦਿੰਦੇ, ਤੁਸੀਂ ਦਿਖਾ ਦਿਓ
ਠੀਕ ਹੈ ਜੀ, ਅਸਾਨ। ਠੀਕ ਹੈ ਜੀ, ਹਾਂਜੀ। ਲੈ ਭਰਾ, ਦੇਖ ਸਕਦੇ ਹੋ ਭਰਾ, ਮਾੜਾ ਜਿਹਾ ਸਾਹਮਣੇ ਹੋ ਜਾਏ ਤੈਨੂੰ।
ਕੈਮਰੇ 'ਚ।
ਲਓ ਜੀ, ਦੇਖ ਸਕਦੇ ਹੋ ਬਾਈ ਦਾ ਲੋਗੋ ਆ ਲਾਇਆ ਭਰਾ, ਠੀਕ ਹੈ ਜੀ, ਦੇਖ ਸਕਦੇ ਹੋ ਟਰੈਕਟਰ।
ਹਾਂ, 960 ਦੀ ਫੋਟੋ ਲੱਗੀ ਹੋਈ ਬਾਈ ਆਪਣੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਾਈ ਨੂੰ ਸਬਸਕ੍ਰਾਈਬਰ ਜ਼ਰੂਰ ਕਰੋ ਭਰਾ। ਠੀਕ ਹੈ ਜੀ, ਠੀਕ ਹੈ ਜੀ,
ਤੇ ਸਪੋਰਟ ਜ਼ਰੂਰ ਕਰਿਓ ਬਾਈ, ਕਿਉਂ ਆਪਾਂ ਨਾਰਮਲ ਜੇ ਜ਼ਿਮੀਦਾਰ ਆ, ਕੋਈ ਬਾਹਲਾ ਵੱਡਾ ਨਹੀਂ ਕੰਮ ਹੈਗਾ ਆਪਣਾ ਹਨਾ।
ਹਾਂਜੀ ਹਾਂਜੀ, ਠੀਕ,
ਜਿੰਨੇ ਕੁ ਆਉਂਦੇ ਆ ਉਨੇ ਕੁ ਵੇਚਦੇ, ਨਾਲੇ ਆਪਣੇ ਜ਼ਿਮੀਦਾਰਾਂ ਦਾ ਫਾਇਦਾ ਕਰਦੇ ਆ ਕਿ ਜਿਹੜਾ ਪਹਿਲੇ ਬੋਲ ਅਗਲਾ ਜਿਹੜੇ ਨੇ ਨਹੀਂ ਕੋਈ ਵੱਡਾ ਟਰੈਕਟਰ ਲੈਣਾ ਹਨਾ, ਆਪਣੇ ਕੋਲੇ ਆ ਜਾਓ।
ਹਾਂਜੀ ਹਾਂਜੀ
ਸ਼ੌਂਕ ਵੱਡੇ ਦੇ ਬਾਈਆਂ ਦੇ ਨਿਊ ਹਾਲੈਂਡ ਵਾਲੇ ਹੁੰਦੇ ਆ ਹਨਾ।
ਹਾਂਜੀ ਹਾਂਜੀ
ਤੇ ਅੱਜ ਕੱਲ ਕੀ ਰੇਟ ਆ ਬਾਈ, ਨਿਊ ਹਾਲੈਂਡ ਲਾ ਲਓ ਕੋਈ ਵੀ, ਪੰਜਾਬ ਨੰਬਰ, ਤੁਹਾਨੂੰ ਪਤਾ 3 ਲੱਖ ਤੋਂ ਘੱਟ ਥੱਲੇ ਮਿਲਦਾ ਨਹੀਂ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ।
ਕੋ ਆਪਾਂ ਅਗਲੇ ਦਾ ਸਸਤੇ ਜਿਹੇ ਰੇਟ 'ਚ ਹੀ ਨਿਊ ਹਾਲੈਂਡ ਵਾਲਾ ਸ਼ੌਂਕ ਪੂਰਾ ਕਰ ਦਿਆਂਗੇ।
ਉਹ ਕਿੰਨੇ ਚ ਦੱਸਿਆ ਸੀ ਬਾਈ ਆਪਣਾ?
ਉਹ ਦੇ ਦਿਆਂਗੇ 170 ਦਾ ਬਾਈ।
170 ਦਾ।
ਕਿਉਂ ਸਸਤਾ ਬਹੁਤ ਆ ਬਾਈ, ਨਾਲੇ ਕੰਮ ਵੱਡੇ ਯਾਰ।
ਸਹੀ ਗੱਲ ਹੈ ਜੀ,
ਕਿਉਂ ਤੁਹਾਨੂੰ ਪਤਾ ਖੇਤੀਬਾੜੀ ਹੁਣ ਛੋਟੇ ਟਰੈਕਟਰਾਂ ਦੀ ਰਹੀ ਨਹੀਂ ਹੈਗੀ।
ਸਹੀ ਗੱਲ ਹੈ ਜੀ, ਸਹੀ ਗੱਲ।
16 ਟਾਇਰ, 14 ਦੇ ਟਾਇਰ, ਇਹਨਾਂ ਦੀ ਖੇਤੀਬਾੜੀ ਰਹਿ ਗਈ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ।
ਹੁਣ ਜਿਹਨੇ ਘਰੇ ਰੱਖਣਾ ਬਾਈ ਕੀ ਮਾੜਾ। 170 ਦਾ ਲੈ ਜਾਓ, 20,000 ਦੇ ਟਾਇਰ ਪਵਾਓ, 2 ਲੱਖ ਚ ਮੰਨੋ ਯਾਰ ਕੰਪਲੀਟ ਕਰ ਲਓ, ਚਾਹੇ ਫਾਈਬਰ ਛਤਰੀ ਲਾ ਲਓ ਉੱਤੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ।
ਅਗਲੇ ਨੇ ਕਿਹੜਾ ਦੱਸਣਾ ਕਿੱਥੋਂ ਦਾ ਨੰਬਰ ਆ, ਘਰੇ ਕੰਮ ਲੈਣਾ ਕਿ ਜਿਵੇਂ ਮਰਜ਼ੀ ਦੱਬੀ ਫਿਰੋ।
ਠੀਕ ਹੈ ਜੀ,
ਸੈਲਫ ਸਟਾਰਟ ਦੇਵਾਂਗੇ, ਇੰਜਨ ਦਾ ਬਿਲਕੁਲ ਟਣਾ ਟਣ ਬਾਈ, ਡਬਲ ਕਲੱਚ, ਚਾਹੇ ਤੂੜੀ ਵਾਲੀ ਚ ਜੋੜ ਦਿਓ ਜਾ ਕੇ ਮਾੜਾ ਮੋਟਾ ਕੰਮ ਕਰਵਾ ਕੇ।
ਠੀਕ ਹੈ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਲੋ ਭਰਾ, ਬਾਈ ਕੋਲ 5 ਟਰੈਕਟਰ ਆ। ਬਾਈ ਕਹਿੰਦਾ ਕੋਈ ਸੁਰਖੀ ਪਾਊਡਰ ਨਹੀਂ ਉਹਨਾਂ ਦਾ, ਬਾਈ ਨੇ ਪਹਿਲਾਂ ਹੀ ਦੱਸਤਾ। ਬਾਕੀ ਦਾ ਬਾਈ ਦਾ ਲਾਇਆ ਵੀ ਹੈ ਨਹੀਂ, ਠੀਕ ਹੈ ਨਾ। ਬਾਈ ਨਾਲ ਜ਼ਰੂਰ ਕੰਟੈਕਟ ਕਰੋ, ਠੀਕ ਹੈ ਜੀ। ਮੇਨ ਸੜਕ ਦੇ ਉੱਪਰ ਹੀ ਪਿੰਡ ਆ ਬਾਈ ਦਾ, ਤੇ ਲੋਕੇਸ਼ਨ ਭੇਜ ਦੂ ਬਾਈ, ਨੰਬਰ ਤਾਂ ਵਿੱਚ ਲਾ ਦੂੰ ਜੀ, ਠੀਕ ਹੈ ਜੀ।
ਹਾਂ, ਬਾਕੀ ਨੰਬਰ ਹੈਗਾ ਬਾਕੀ ਨਾ ਆਪਣਾ ਬੋਲਣ ਵਾਲਾ। ਹਾਂ, ਬਾਕੀ ਜੀ ਬੋਲਣਾ ਬੋਲ ਵੀ ਦਿੰਦੇ ਆ।
ਬੋਲਣ ਬੋਲ ਦੋ, ਕੋਈ ਗੱਲ ਨਹੀਂ।
78892 ਬਾਈ 01810, ਹਰਪ੍ਰੀਤ ਆਪਣਾ ਨਾਮ ਆ।
ਹਾਂਜੀ, ਠੀਕ ਹੈ ਜੀ,
ਜੇ ਕਈ ਵਾਰੀ ਫੋਨ ਨਾ ਚੱਕਿਆ ਜਾਵੇ, ਜੇ ਕਿਸੇ ਨੇ ਬਾਈ ਨੇ ਟਰੈਕਟਰ ਦੇਖਣ ਆਉਣਾ ਹੋਵੇ, ਆਪਣਾ ਗਿੱਲ ਗੋਤ ਆ, ਸਾਰੇ ਪਿੰਡ 'ਚ ਘਰ ਆਪਣਾ ਜ਼ਿਮੀਂਦਾਰਾਂ ਦਾ, ਗਿੱਲਾਂ ਦਾ 3 ਘਰ ਨੇ ਬਸ।
ਹਾਂ ਹਾਂਜੀ, ਠੀਕ ਹੈ ਜੀ।
ਆਪਣੇ ਸਾਰੇ ਨੂੰ ਪਿੰਡ ਨੂੰ ਪਤਾ ਹੀ ਆ, ਬਾਹਰ ਦਾ ਨੰਬਰ ਆਪਾਂ ਹੀ ਲਿਆਉਣੇ, ਨੇੜੇ ਤੇੜੇ ਆਪਣੇ ਏਰੀਏ 'ਚ ਕੋਈ ਲਿਆਉਂਦਾ ਨਹੀਂ ਬਾਹਰ ਦੇ ਨੰਬਰ।
ਹੈ ਹੀ ਨਹੀਂ ਜੀ, ਲਿਆਉਂਦੇ ਨਹੀਂ ਕੋਈ, ਠੀਕ ਹੈ ਜੀ।
ਹਾਂ
ਰੇਟ ਸੁਣ ਕੇ ਥੋੜ੍ਹਾ ਬਹੁਤ ਆਪਾਂ ਨੂੰ ਮਨ ਨੂੰ ਸਕੂਨ ਹੋਇਆ। ਜਿਵੇਂ ਹੁਣ ਅਸੀਂ 1,20,000 ਟਰੈਕਟਰ ਤੇ ਲਾਇਆ ਤਾਂ ਸਾਨੂੰ ਤਾਂ ਇਹੀ ਵਧੀਆ ਸੀ ਨਾ, ਪਰ ਪਤਾ ਨਹੀਂ ਸੀ ਪਰ ਇਹ ਗੱਲਾਂ ਦਾ ਹਨਾ। ਕਿਉਂ ਇੰਜਨ ਦੀ ਆਪਾਂ ਟਰੈਕਟਰ ਦੀ ਮੈਂ ਕਰਵਾਇਆ ਸੀ 25-30 ਹਜ਼ਾਰ ਲੱਗ ਗਿਆ ਹਨਾ।
ਹਾਂ, ਹੌਲੀ ਹੌਲੀ ਪਤਾ ਲੱਗਦਾ ਬਾਈ। ਆਈ ਆ ਬਾਈ, ਹੁਣ ਉਹਨੇ 'ਚ 25-30 ਹਜ਼ਾਰ ਹੋਰ ਪਾ ਕੇ ਨਿਊ ਹਾਲੈਂਡ ਆਉਂਦਾ ਹੈਗਾ 5500।
ਤੇ ਹਾਂ, ਉਹੀ ਤਾਂ ਗੱਲ ਆ ਜੀ। ਜਦੋਂ ਟਰੈਕਟਰ ਦਾ ਇੰਜਨ ਉਹਦਾ ਮੇਰੇ ਪਾਣੀ ਲੱਗਾ ਸੀ ਮੁਗਲ ਵਾਲਾ, ਤੇ ਉਹ 25,000 ਰੁਪਏ ਲੱਗ ਗਿਆ ਮੇਰਾ ਟਰੈਕਟਰ ਤੇ ਉਦੋਂ, ਠੀਕ ਹੈ ਨਾ।
ਠੀਕ ਹੈ। ਅਬ ਇਹੀ ਬਈ ਆਪਣੀ ਨਿੱਕੀਆਂ ਨਿੱਕੀਆਂ ਗੱਲਾਂ ਸੋਚਣ ਵਾਲੀਆਂ ਹੁੰਦੀਆਂ ਹਨਾ।
ਹਾਂਜੀ ਹਾਂਜੀ ਹਾਂਜੀ, ਬਾਕੀ ਵੱਡਾ ਤਾਂ ਚੀਜ਼ ਵੱਡੀ ਹੁੰਦੀ ਹੈ ਜੀ, ਕੁਛ ਮਰਜ਼ੀ ਤੋਂ ਕੰਮ ਲੈ ਲਓ।
ਹਾਂ।
ਲੋ ਭਰਾ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ, ਠੀਕ ਹੈ ਜੀ, ਓਕੇ ਬਾਏ।